ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਕਿਉਂਕਿ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵਲੌਗ ਦੀ ਸਟਾਰਟਿੰਗ ਕਰਦੇ, ਸਾਰੇ ਕੰਮ ਪਏ ਆ। Good morning.
ਮੈਂ ਦਾਦੀ ਮੋਦਾ ਸੀ।
ਓਕੇ ਜੀ। ਲਓ ਜੀ, ਹੁਣ ਆਪਾਂ ਨਾ ਬਣਾਣੀ ਅੱਜ ਦੇਗ। ਅੱਜ ਹੈਗੀ ਦਸਵੀਂ। ਮੈਂ ਵੇਅਰ ਕੀਤਾ ਵਾਲਾ ਸੂਟ, ਦੁਪੱਟਾ ਘਰੇ ਹੀ ਪਿਆ ਸੀ, ਮੈਂ ਇਦਾਂ ਹੀ ਲੈ ਲਿਆ। ਮੈਂ ਨਾ ਉਹਨੂੰ ਉਹ ਨਹੀਂ ਕੀਤਾਗਾ, ਸਮਝਦੇ ਹੋ ਤੁਸੀਂ ਮੇਰੀ ਗੱਲ, ਪ੍ਰੈਸ ਮੈਂ ਇਦਾਂ ਹੀ ਪਾ ਲਿਆ। ਮੈਂ ਕਿਹਾ ਕੀ ਹਨਾ। ਤੇ ਅੱਜ ਆਪਾਂ ਜਾਣਾ ਹੈਗਾ ਦਸਵੀਂ ਤੇ। ਪਹਿਲਾਂ ਚਾਹ ਪਾਣੀ ਪੀ ਲਓ ਮੰਮੀ ਦੀ, ਫੇਰ ਨਵਾ ਆ ਪ੍ਰੈਸ ਕਰਨ ਵਾਲੀ ਚੁੰਨੀਆਂ ਮੈਂ ਇਦਾਂ ਹੀ ਲੈ ਲਈ, ਮੈਨੂੰ ਇਦਾਂ ਦਾ ਕੁਛ ਨਹੀਂ ਹੁੰਦਾ ਹਨਾ। ਹਾਂ ਲਓ ਜੀ, ਪਹਿਲਾਂ ਹੁਣ ਜਪਜੋਤ ਸਿੰਘ ਬਰਾੜ ਦਾ ਜੂੜਾ ਕਰੀਏ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਵਲੌਗ ਦੀ ਸਟਾਰਟਿੰਗ ਹੀ ਲੇਟ ਕਰਦੇ ਆ ਪਰ ਰੋਜ਼ ਬਸ ਇਸੇ ਟਾਈਮ ਹੀ ਕਰਦੇ, ਫਿਰ ਬ- ਪਹਿਲਾਂ ਨਹੀਂ ਫੋਨ ਚੱਕਣ ਨੂੰ ਜੀ ਕਰਦੇ, ਫਿਰ ਕੰਮ ਰਹਿ ਜਾਂਦੇ ਆ। ਇਹ ਹਜੇ ਇਹਨਾਂ ਨੇ ਜਪਜੋਤ ਸਿੰਘ ਬਰਾੜ ਹੋ ਗਿਆ ਰੈਡੀ। ਬੇਟਾ ਹੈਲੋ, ਸਤਿ ਸ਼੍ਰੀ ਅਕਾਲ ਫਰੈਂਡਸ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਕੀ ਲੱਗ ਗਿਆ ਨੱਕ ਤੇ? ਚਲ ਆ ਜਾਓ, ਲਾਓ ਇਹਨੂੰ। ਬੈਗ ਟੰਗ ਕੇ ਕਹਿੰਦਾ ਫੋ ਵੀਡੀਓ ਬਣਾਉਣੀ ਹੈ, ਬੈਗ ਟੰਗਿਆ ਸਪੈਸ਼ਲ। ਹੁਣ ਉਤਾਰੋ ਬੇਟਾ, ਆ ਜਾਓ, ਮੈਂ ਖਾਣਾ ਬਣਾ ਦਾਂ ਤੇਰਾ। ਮੈਂ ਬਣਾਉਣੀ ਹੁਣ ਇਹਦਾ ਖਾਣਾ। ਇਹਨੂੰ ਹੋ ਕਰਤਾ ਆਪਾਂ ਰੈਡੀ। ਤੇ ਲਓ ਜੀ, ਆਪਾਂ ਇੱਥੇ ਬਣਾਉਣੇ ਆ ਦੇਗ, ਕਿਉਂਕਿ ਅੱਜ ਆਪਾਂ ਜਾਣਾ ਦਸਵੀਂ ਤੇ। ਐਂਡ ਹੁਣ ਆਹ ਜਿਹੜਾ ਘਿਓ ਆ ਇਹ ਨਾ ਜੰਮਿਆ ਪਿਆ ਸੀ, ਫਿਰ ਮੈਂ ਇੱਕ ਤਕਨੀਕ ਲਗਾਈ, ਕੌਲੀ ਨੂੰ ਮੈਂ ਕੜਾਹੀ ਦੇ ਵਿੱਚ ਧਰਿਆ ਐਂਡ ਫਿਰ ਜਿਹੜਾ ਘਿਓ ਬਿਲਕੁਲ ਪਿਘਲ ਗਿਆ ਕੌਲੀ ਦੇ ਵਿੱਚ। ਐਂਡ then ਫਿਰ ਮੈਂ ਇਹਨੂੰ ਪਿਘਲਾ ਕੇ ਐਂਡ ਫਿਰ ਪ੍ਰਸ਼ਾਦ ਦੇਗ ਬਣਾਉਂਦੇ ਆਪਾਂ।
ਤੇ ਲਓ ਜੀ, ਇੱਥੇ ਮੈਂ ਦੇਗ ਬਣਾਉਣ ਲੱਗ ਗਈ ਸੀ ਐਂਡ ਬਿਲਕੁਲ ਰੈੱਡ ਕਰਾਂਗੇ ਆਪਾਂ ਆਟਾ, ਕਿਉਂਕਿ ਕੱਚਾ ਜਿਹਾ ਨਹੀਂ ਹੈ ਨਾ ਲੈ ਕੇ ਤੇ ਆਪਾਂ ਉੱਥੇ ਜਾਣੀ ਹੁੰਦੀ ਦਸਵੀਂ ਤੇ, ਕਿਉਂਕਿ ਆਪਾਂ ਜਦੋਂ ਜਾਂਦੇ ਹਾਂ ਘਰੋਂ ਹੀ ਦੇਗ ਬਣਾ ਕੇ ਲੈ ਕੇ ਜਾਂਦੇ ਹੁੰਦੇ ਨਾਲ। ਤੇ ਲਓ ਜਿੱਥੇ ਮੇਰਾ ਆਟਾ ਦੇਖੋ ਬਿਲਕੁਲ ਭੁੰਨ ਗਿਆ, ਰੈੱਡ ਰੈੱਡ ਹੋ ਗਿਆ, ਫਿਰ ਦੇਗ ਸੋਹਣੀ ਬਣਦੀ ਹੈ ਮਤਲਬ ਹੈ ਨਾ, ਤੇ ਟੇਸਟ ਦਾ ਵੀ ਪਤਾ ਲੱਗਦਾ ਫਿਰ ਬਾਕੀ ਹੈ ਨਾ। ਤੇ ਦੇਖੋ ਹੁਣ ਰੈੱਡ ਰੈੱਡ ਹੋ ਗਿਆ ਤੇ ਹੁਣ ਬਸ ਆਪਾਂ ਇਹ 'ਚ ਪਾਵਾਂਗੇ ਖੰਡ, ਖੰਡ ਨੂੰ ਮਿਕਸ ਕਰਾਂਗੇ ਐਂਡ ਉਸ ਤੋਂ ਬਾਅਦ ਪਾਵਾਂਗੇ ਪਾਣੀ। ਪਾਣੀ ਥੋੜ੍ਹਾ ਪਿੱਛੇ ਹਟ ਕੇ ਪਾਉਣਾ ਚਾਹੀਦਾ, ਛਿੱਟੇ ਜਿਹੇ ਉੱਪਰ ਪੈ ਜਾਂਦੇ ਨੇ। ਤੇ ਲਓ ਜੀ, ਹੁਣ ਬਸ ਆਪਣੀ ਜਿਹੜੀ ਬਣ ਦੇਗ ਬਣ ਕੇ ਤਿਆਰ ਹੋ ਗਈ ਹੈ। ਐਂਡ ਹੁਣ ਬਸ ਆਪਣਾ ਦੇਗ ਦਾ ਕੰਮ, ਕਿਉਂਕਿ ਦੇਗ ਨਾਲ ਲੈ ਕੇ ਜਾਣੀ ਹੁੰਦੀ ਅਸੀਂ ਜਦ ਦਸਵੀਂ 'ਤੇ ਜਾਈਏ। ਐਂਡ ਹੁਣ ਆਪਾਂ ਜਾਵਾਂਗੇ, ਬਸ ਦੇਗ ਬਣ ਕੇ ਤਿਆਰ ਹੋ ਗਈ ਹੈ। ਇਸ ਤੋਂ ਬਾਅਦ ਜਬ ਜੋਤ ਦੀ ਵੈਨ ਆਉਣ ਵਾਲੀ, ਉਹਨੂੰ ਚੜਾ ਕੇ ਆਉਂਗੀ ਤੇ ਦੇਗ ਮੇਰੀ ਬਣ ਗਈ ਹੈ। ਤੇ ਚਲੋ ਜੀ, ਹੁਣ ਆਪਾਂ ਜਬ ਨੂੰ ਚੜਾਉਂਦੇ ਹਾਂ।
ਲਓ ਜੀ, ਆਪਾਂ ਲੈ ਕੇ ਜਾਂਦੇ ਹਾਂ ਬੈਗ ਇਹਦਾ ਗੇਟ ਕੋਲ, ਵੈਨ ਦਾ ਟਾਈਮ ਹੋਣ ਵਾਲਾ, ਦੇਗ ਆਪਾਂ ਬਣਾ ਲਈਏ। ਇਹ ਵੀ ਇਸ਼ਨਾਨ ਆ, ਵੇਖੋ ਕਿੰਨੇ ਵਧੀਆ ਬਣਦੇ ਨੇ ਕਰਨਾ ਨੂੰ ਕੇ ਤਾਂ ਆ ਵੀ ਨਾਲ ਹੀ ਆ। ਇਹਨਾਂ ਤੇ ਇੱਕ ਚੌਥਾ ਹੋ ਬੈਠਾ। ਆ ਜਾ ਬੇਟਾ। ਨਹੀਂ ਨਹੀਂ ਸ਼ੂਆਂ ਦੀ ਹੈ ਨਹੀਂ ਆਉਣ ਵਾਲੀ ਆ, ਬਸ ਮੈਂ ਇੱਥੇ ਬੈਗ ਕੱਢ ਕੇ ਰੱਖਦੀ।
ਬੈਨ। ਮੈਨੂੰ ਵੀ ਬੈਠ।
ਬੈਠ ਜੀ। ਆ ਚੇਅਰ ਕੱਢ ਲਿਆ, ਆ ਕੱਢ ਲਿਆ, ਇਹੀ ਕੱਢ ਲਿਆ ਬਸ, ਆਹੀ ਚੇਅਰ ਕੱਢ ਲਿਆ, ਕੱਢ ਲਿਆ, ਲਿਆ ਲਿਆ।
ਤੂੰ ਬੈਠ ਜਾ।
ਤੂੰ ਬੈਠ ਜਾ ਬਸ। ਇਹ ਦੇਖੋ ਸਾਡੀ ਘੋੜੀ, ਆਹ ਸਾਡੀ ਘੋੜੀ ਸੀ ਜੋ ਕਿ ਮੈਨੂੰ ਲੱਗਦਾ ਮਰ ਗਈ। ਇਹ ਤਾਂ ਸਾਡੇ ਐਵੇਂ ਬਸ ਫੋਟੋਆਂ ਜਿਹੀਆਂ ਲੱਗੀਆਂ ਨੇ ਇਹਨਾਂ ਦੀਆਂ। ਉਹ ਮੰਮੀ ਬੈਠੀ ਆ ਗਈ ਵੇ, ਉਹ ਡੈਡੀ ਘੋੜੀ ਦੇ ਨਾਲ
ਬਾਨਾ ਦੀ।
ਆਉਂਦੀ ਆ ਦਾ ਡੈਡੀ।
ਪਾਪਾ।
ਚਲੋ ਜੀ, ਇਹ ਤਾਂ ਸਾਰੇ ਗਿਫਟ ਗੁਫਟ ਸਨਮਾਨ ਚਿੰਨ੍ਹ ਮਿਲੇ ਆ ਡੈਡੀ ਨੂੰ, ਸਾਰੇ ਸਨਮਾਨ ਚਿੰਨ੍ਹ।
ਪਾਪਾ ਤੋਲੇ ਤਾਰ। ਦਾਦੂ ਤੋਲੇ ਤਾਰ, ਪਾਪਾ ਤੋਲੇ
ਪਾਪਾ ਕੋਲੇ ਵੀ ਘੋੜੀ ਆ ਬਈ, ਤੇ ਸਾਡੇ ਦਾਦੀ ਕੋਲ ਵੀ ਘੋੜੀ ਆ।
ਤਾਰ। ਤੋਲੇ ਤਾਰ
ਉਹ ਮੰਮੀ ਤੇ ਉਹ ਬੈਠੇ ਆ, ਇਧਰ ਵੀ ਡੈਡੀ ਆ।
ਪਾਪਾ। ਪਾਪੇ ਤੋਲੇ ਤਾਰ, ਦਾਦੂ ਤੋਲੇ ਤਾਰ।
ਚਲੋ ਜੀ, ਚੱਲੀਏ। ਹਾਂਜੀ ਚਲੋ।
ਪੰਦਰਾ।
ਲਓ ਜੀ, ਅੱਜ ਵਿਖਾਈਏ ਤੁਹਾਨੂੰ ਬੈਠ ਕੇ। ਫੋਟੋ ਹੀ ਲੱਗੀਆਂ ਤੇ ਹੋਰ ਕੁਛ ਨਹੀਂ, ਤੇ ਸੋਫੇ ਪਏ।
ਬੈਨ।
ਬਸ ਵੈਨ ਆਉਂਦੀ ਫਿਰ ਚੜਾ ਕੇ ਫਿਰ ਚੱਲਦੇ ਆਪਾਂ। ਸ਼ਰਾਰਤੀ ਕਾਕੇ ਦੇ ਕੰਮ ਦੇਖ ਲਓ ਤੁਸੀਂ, ਆ ਮਿੱਟੀ ਪੱਟਦੀ ਆ। ਨਾ
ਹਾਂ ਮਾਤੀ।
ਨਹੀਂ ਮਾਰਨੇ, ਅੱਜ ਆਪਾਂ ਮਸ਼ੀਨ ਅਜੇ ਨਹੀਂ ਲਾਈ, ਤੁਹਾਨੂੰ ਪਤਾ ਹੀ ਆ, ਨਾਮ ਨਹੀਂ ਲੈਣੇ ਕਾ।
ਦਤ।
ਚਲੋ ਕਰੋ ਸਿਟ, ਸਟੈਂਡ, ਸਲੂਟ।
ਠੀਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰਿਆਂ ਨੂੰ।
ਦੁਧਵਾਨੀ।
ਹੋਰ ਕੀ ਰਹਿ ਗਿਆ ਆਪਣਾ? ਹੈਲੋ ਸਾਰਿਆਂ ਨੂੰ, ਹੈਲੋ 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 ਜੀ, ਹੈਲੋ।
ਹੋਰ ਕੀ ਕਹਿਣਾ ਹੁਣ ਆਪਾਂ? ਜੰਪ, ਜੰਪ ਕਰੋ। ਯੈਸ, ਸਲੋ ਸਲੋ ਲੋ, ਸਲੋ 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 ਕਰੋ ਦੋਨੋਂ ਹੱਥਾਂ ਨਾਲ, ਸਲੋ, ਫਾਸਟ। ਹੋਰ ਬਿਗ ਬਿਗ ਕਰੋ, ਬਿਗ ਉੱਪਰ ਸੇ ਸਮਾਲ।
ਬਣਾ।
ਇਹ ਕਨਸੈਪਟ ਹੈ ਇਹਦੇ ਸਿਲੇਬਸ 'ਚ।
ਜਪਜੋਤ ਸਿੰਘ ਬਰਾੜ ਨੂੰ ਆਪਾਂ ਚੜਾਤਾ ਤੇ ਦੇਗ ਆਪਣੀ ਬਣ ਗਈ, ਮੰਮੀ ਨੇ ਨਹਾਉਣਾ ਐਂਡ ਉਸ ਤੋਂ ਬਾਅਦ ਆਪਾਂ ਚੱਲਦੇ ਆ ਤੇ ਫਿਰ ਤੁਹਾਨੂੰ ਮਿਲਾਂਗੇ ਜਾ ਕੇ ਸਿੱਧਾ, ਠੀਕ ਹੈ ਜੀ। ਬਸ ਮੰਮੀ ਨਹਾਉਣਗੇ, ਮੈਂ ਉਹਨਾਂ ਚ ਐਡੀਟਿੰਗ ਕਰ ਲਾਂ ਮਾੜੀ ਮੋਟੀ, ਜਿੰਨੀ ਕੁ ਬਾਹਲੀ ਤਾਂ ਨਹੀਂ ਹੋਣੀ ਮੈਨੂੰ ਪਤਾ, ਤੇ ਮੰਮੀ ਨਹਾ ਲੈਂਦੇ, ਫਿਰ ਆਪਾਂ ਚੱਲਦੇ, ਠੀਕ ਹੈ ਜੀ। ਫਿਰ ਮਿਲਦੇ ਤੁਹਾਨੂੰ ਜਾ ਕੇ। ਚਲੋ ਜੀ, ਤੇ ਚਲੋ ਜੀ ਆਪਾਂ ਹੋ ਗਏ ਤਿਆਰ ਤੇ ਹੁਣ ਆਪਾਂ ਚੱਲਦੇ ਆਂ।
ਐਕਟਿਵਾ ਤਿਆਰ ਹੈ, ਮੰਮੀ ਆਉਂਦੇ ਆ ਤੇ ਚੱਲੀਏ ਆਪਾਂ, ਠੀਕ ਹੈ ਜੀ। ਚਲੋ।
ਮਿਲਦੇ ਆ ਫਿਰ ਤੁਹਾਨੂੰ ਸਿੱਧਾ ਜਾ ਕੇ।
ਤੇ ਲੋ ਜੀ, ਆਪਾਂ ਇੱਥੇ ਪਹੁੰਚ ਗਏ ਸੀ ਗੋਨਿਆਣਾ ਮੰਡੀ, ਰਮੇਸ਼ ਖੱਦਰ ਭੰਡਾਰ ਵਾਲਿਆਂ ਦੇ। ਆਪਾਂ ਆਲਵੇਸ ਇਹਨਾਂ ਤੋਂ ਚੀਜ਼ ਲੈਂਦੇ ਹੁੰਦੇ, ਬੈਸਟ ਹੁੰਦੀ ਹੈ ਤੇ ਰੀਜ਼ਨੇਬਲ ਪ੍ਰਾਈਸ ਹੁੰਦੇ ਨੇ, ਹੋਲਸੇਲ ਤੇ ਦਿੰਦੇ ਨੇ ਸਮਾਨ। ਤੇ ਚਲੋ ਜੀ, ਆਪਾਂ ਹੁਣ ਇੱਥੇ ਲੈਣੇ ਆ ਗੋਲਾ। ਤੁਹਾਨੂੰ ਦਿਖ ਰਿਹਾ ਜਿਹੜਾ ਆਪਾਂ ਲੈ ਕੇ ਆਏ ਸੀ ਨਾ ਉਸ ਨੂੰ ਮੰਜਾ ਬੁਣਨ ਵਾਸਤੇ, ਇਹ ਵੱਧ ਗਿਆ ਸੀ ਸੂਤ, ਇਹਨੂੰ ਰਿਟਰਨ ਕਰ ਦਾਂਗੇ। ਐਂਡ ਆਪਾਂ ਲੈਣਾ ਸੀ ਤੇ ਮੰਜੇ ਦਾ ਕੱਪੜਾ ਐਂਡ ਚਾਦਰ ਵਗੈਰਾ, ਜੋ ਵੀ ਸਮਾਨ ਲੈਣਾ ਸੀ ਉਹ ਲੈ ਲਿਆ ਸੀ। Then ਉਸ ਤੋਂ ਬਾਅਦ ਆ ਗਏ ਸੀ ਆਪਾਂ ਦਸਵੀਂ ਤੇ ਮੱਥਾ ਟੇਕਣ। ਤੇ ਕਰੋ ਦਰਸ਼ਨ ਤੁਸੀਂ ਵੀ ਮੇਰੇ ਨਾਲ ਨਾਲ। ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਾਰੀਆਂ ਦਰਸ਼ਨ ਕਰਵਾਉਣ ਦੀ। ਤੇ ਇੱਥੇ ਵੀ ਮਤਲਬ ਤੁਹਾਨੂੰ ਪਤਾ ਹੀ ਹੋਣਾ ਘੱਗਰੇ ਪਾ ਕੇ ਟ੍ਰੈਂਡ ਹੈ, ਮਤਲਬ ਘੱਗਰੇ ਪਾ ਕੇ ਆਉਣਾ ਹੁੰਦਾ ਨੂੰਹਾਂ ਨੇ, ਡਬਲ ਦੁਪੱਟਾ, ਮਤਲਬ ਸਿੰਗਲ ਦੁਪੱਟੇ ਦੇ ਉੱਪਰ ਦੀ ਫੁਲਕਾਰੀ ਐਂਡ ਮਿੱਟੀ ਵੀ ਨਿਕਲਦੀ ਨੇ। ਇੱਥੇ ਵੇਖੋ, ਮੈਂ ਤੁਹਾਨੂੰ ਗਾਂਹ ਦੇਖਣ ਨੂੰ ਮਿਲਣਗੇ ਤੁਹਾਡੇ ਘੱਗਰੇ, ਕਿਉਂਕਿ ਮੈਂ ਤਾਂ ਵੀਡੀਓ ਸ਼ੂਟ ਕਰਦੀ ਹੁੰਦੀ ਹਾਂ। ਤੇ ਇੱਥੇ ਆਪਾਂ ਮੂੰਹ ਹੱਥ ਧੋਤਾ ਇੱਥੇ ਨਾ। ਤੇ ਇਹ ਦੇਖੋ ਬੀੜ ਦੇ ਵਿੱਚ ਕਿੰਨਾ ਜੰਗਲ ਟਾਈਪ ਜਿਹਾ ਬਣਿਆ ਹੋਇਆ ਹੈ, ਹਨਾ। ਤੇ ਇੱਥੇ ਨਾ ਇੱਕ ਡੱਡੂ ਸੀ ਮੋਟਾ ਵੱਡਾ ਸਾਰਾ, ਮੈਂ ਵੀਡੀਓ ਸ਼ੂਟ ਕਰਨ ਲੱਗੀ, ਵਿੱਚ ਵੜ ਗਿਆ ਦਵਾ ਦਵ।
ਮੈਂ ਜਦੋਂ ਵੀਡੀਓ ਬਣਾਉਣ ਲੱਗੀ ਵਿੱਚ ਭੱਜ ਗਿਆ।
ਤੇ ਚਲੋ ਜੀ, ਆਪਾਂ ਟੇਕਿਆ ਮੱਥਾ ਤੇ ਤੁਸੀਂ ਵੀ ਨਾਲ ਨਾਲ ਦਰਸ਼ਨ ਕਰੋ। ਐਤਕੀ ਤੇ ਮੈਨੂੰ ਲੱਗਦਾ ਕਾਫੀ ਮਹੀਨਿਆਂ ਬਾਅਦ ਮੈਂ ਮੱਥਾ ਟੇਕਣ ਆਈ, ਨਹੀਂ ਹਸਬੈਂਡ ਟੇਕ ਜਾਂਦੇ ਹੁੰਦੇ ਮੱਥਾ। ਬਾਬਾ ਸ਼੍ਰੀ ਚੰਦ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਲਓ ਜੀ, ਆਪਾਂ ਟੇਕ ਲਿਆ ਮੱਥਾ ਸਾਰੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਉੱਪਰ ਮੱਥਾ ਟੇਕਣ। ਤੁਸੀਂ ਵੀ ਕਰੋ ਦਰਸ਼ਨ ਗੁਰੂ ਮਹਾਰਾਜ ਦੇ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਚਲੋ ਜੀ, ਆਪਾਂ ਮੱਥਾ ਟੇਕ ਕੇ ਥੋੜ੍ਹਾ ਮਿੰਟ ਥੋੜ੍ਹਾ ਚਿਰ ਬੈਠ ਜਾਂਦੇ ਹੁੰਦੇ। ਉਹ ਦੇਖੋ ਜਿਸ ਤਰ੍ਹਾਂ ਘੱਗਰੇ ਪਾਏ ਨਾ, ਇਸ ਤਰ੍ਹਾਂ ਘੱਗਰਿਆਂ ਨੂੰ ਤਾਂ ਸਿੰਗਲ ਚੁੰਨੀ ਲਈ ਨਾ ਡਬਲ ਲੈਣੀ ਹੁੰਦੀ, ਮਤਲਬ ਫੁਲਕਾਰੀ ਵਗੈਰਾ ਜਿਵੇਂ ਉੱਪਰ ਦੀ ਡਬਲ ਲੈਣੀ ਹੁੰਦੀ ਹੈ, ਬਟ ਆਉਣਾ ਇਸ ਤਰ੍ਹਾਂ ਹੀ ਹੁੰਦਾ ਹੈਗਾ। ਕਈ ਨਹੀਂ ਵੀ ਚਲੋ ਪਾ ਕੇ ਆਉਂਦੇ। ਤੇ ਚਲੋ ਜੀ, ਆਪਾਂ ਹੋ ਗਈ ਸੀ ਆਪਣੀ ਵਾਪਸੀ, ਮੱਥਾ ਵਗੈਰਾ ਵਧੀਆ ਟੇਕ ਲਿਆ ਸੀ ਆਪਾਂ। ਦੇਖੋ ਕਿੰਨੀ ਭੀੜ ਆ, ਨਾਲੇ ਆਪਾਂ ਸਾਢੇ ਅੱਠ ਵਜੇ ਸਹੀ ਘਰੋਂ ਨਿਕਲ ਗਏ ਸੀ ਨਾ, ਥੋੜ੍ਹੇ ਸੁਬਾਹ ਸੁਬਾਹ ਹੀ ਜਿਹੜੀ ਭੀੜ ਹੋ ਜਾਂਦੀ ਹੈ। ਤੇ ਇੱਥੇ ਮੇਰੇ ਇਹ ਜਿਹੜੇ ਲੈਣ ਵਾਲੇ ਹੁੰਦੇ ਮਗਰ ਪੈ ਗਏ, ਕਿ ਪੈਸੇ ਦੇ ਕੇ ਜਾਓ, ਅਤੇ ਫਿਰ ਆਪਾਂ ਦਿੱਤੇ ਪੈਸੇ। ਅਤੇ ਚਲੋ ਜੀ, ਇਹ ਦੇਖੋ ਭੀੜ ਮੋਟਰਸਾਈਕਲਾਂ ਦੀ ਕਿੰਨੀ ਭੀੜ ਆ, ਅਤੇ ਪਰਾਂ ਕਾਰਾਂ ਕੂਰਾਂ ਦੀ ਵੀ ਦੇਖ ਲਓ ਤੁਸੀਂ, ਬਹੁਤ ਭੀੜ ਹੁੰਦੀ। ਦਸਵੀਂ ਬਹੁਤ ਲੱਗਦੀ, ਦੂਰੋਂ ਦੂਰੋਂ ਲੋਕ ਆਉਂਦੇ ਚੱਲ ਕੇ, ਜਿਨ੍ਹਾਂ ਨੂੰ ਇਹ ਏਰੀਆ ਲੱਗਦਾ ਮਤਲਬ ਸਾਡੇ ਵਾਲਾ, ਉਹ ਫਿਰ ਦੂਰੋਂ ਦੂਰੋਂ ਆਉਂਦੇ ਨੇ ਲੋਕ। ਅਤੇ ਸੁਬਾਹ ਸੁਬਾਹ ਹੀ ਭੀੜ ਹੋ ਜਾਂਦੀ ਗਰਮੀ ਕਰਕੇ। ਅਤੇ ਲਓ ਜੀ, ਇਸ ਤੋਂ ਬਾਅਦ ਆਪਾਂ ਆ ਗਏ ਸੀ ਬਰਤਨਾਂ ਦੀ ਸ਼ੋਪ 'ਤੇ। ਇੱਥੋਂ ਤੁਹਾਨੂੰ ਪਤਾ ਹੀ ਹੋਣਾ ਅਤੇ ਮੈਂ ਕੀ ਲੈਣਾ, ਕਿਉਂਕਿ ਪਿਛਲੇ ਵਲੋਗਸ ਦੇ ਵਿੱਚ ਮੇਰੀ ਚੀਜ਼ ਟੁੱਟੀ ਸੀ। ਤੁਸੀਂ ਇੱਥੇ ਵੀਡੀਓ ਦਾ ਸਟੋਪ ਕਰਕੇ ਤੁਸੀਂ ਕਮੈਂਟ ਰਾਈਟ ਕਰਨਾ ਕਿ ਮੈਂ ਕੀ ਚੀਜ਼ ਲੈ ਕੇ ਆਉਂਗੀ, ਜਿਹੜੀ ਮੇਰੇ ਤੁਸੀਂ ਪਿਛਲੇ ਵਲੋਗਸ 'ਚ ਜਿਨ੍ਹਾਂ ਨੇ ਦੇਖੀ ਕਿ ਮੇਰੀ ਚੀਜ਼ ਇੱਕ ਹੋ ਗਈ ਸੀ, ਮੇਰਾ ਨੁਕਸਾਨ ਹੋ ਗਿਆ ਸੀ, ਉਹ ਚੀਜ਼ ਮੈਂ ਬਾਏ ਕਰਨੀ। ਤੁਸੀਂ ਵੀਡੀਓ ਨੂੰ ਇੱਥੇ ਸਕਿਪ ਬੰਦ ਕਰ ਦਿਓ ਜੇ, ਬੰਦ ਕਰਕੇ ਕਮੈਂਟ ਲਿਖਿਓ ਜੇ, ਅਤੇ then ਕਿਉਂਕਿ ਚੀਜ਼ ਤਾਂ ਤੁਹਾਨੂੰ ਪਿਛਲੇ ਪੂਰੇ ਵਲੋਗ ਦੇ ਵਿੱਚ ਲਾਸਟ 'ਤੇ ਵੇਖੀ ਜਾਊ ਕੀ ਲੈ ਕੇ ਆਈ ਹਾਂ। ਲਓ ਜੀ, ਇੱਥੇ ਮੈਂ ਬਸ ਹਲਕੀ ਫੁਲਕੀ ਸ਼ੋਪਿੰਗ ਕਰਨੀ ਸੀ ਅਤੇ ਉਹ ਤੁਹਾਨੂੰ ਘਰ ਜਾ ਕੇ ਪਤਾ ਲੱਗੂ ਕਿਹੜੀ ਕਿਹੜੀ ਸ਼ੋਪਿੰਗ ਕੀਤੀ ਹੈ ਮੈਂ, ਹੈ ਨਾ। ਅਤੇ ਘਰ ਜਾ ਕੇ ਤੁਹਾਨੂੰ ਮੈਂ ਸ਼ਾਮ ਨੂੰ ਸਾਰੀ ਸ਼ੋਪਿੰਗ ਵੀ ਦਿਖਾਊਂਗੀ। ਅਤੇ ਬਹੁਤ ਵਧੀਆ ਸਮਾਨ ਮਿਲਦਾ ਇਸ ਸ਼ੋਪ ਤੋਂ ਵੀ, ਸਾਰਾ ਮਿਲ ਜਾਂਦਾ।
ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ I think ਸਾਢੇ ਛੇ ਸਾਢੇ ਛੇ ਵਜੇ ਹੋਣ ਵਾਲਾ ਟਾਈਮ, ਐਂਡ ਆਪਾਂ ਆ ਗਏ ਸੀ ਬਾਜ਼ਾਰੋਂ ਤੇ ਮੌਸਮ ਸ਼ਾਮੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਹਨੇਰੀ ਵੀ ਹਲਕੀ ਫੁਲਕੀ ਚੱਲੀ ਤੇ ਹਲਕੀ ਫੁਲਕੀ ਰੇਨ ਵੀ ਹੋਈ। ਐਂਡ ਹੁਣ ਮੈਂ ਟਿਊਸ਼ਨ ਪੜ੍ਹਾ ਕੇ ਹੋਈ ਹਾਂ ਫ੍ਰੀ। ਮੈਂ ਨਾ ਵਲੌਗ ਅੰਦਰ ਆ ਗਈ ਸ਼ੂਟ ਕਰਨ, ਕਿਉਂਕਿ ਆਪਾਂ ਨਾ ਦਸਵੀਂ ਤੇ ਗਏ ਸੀ ਅੱਜ, ਐਂਡ ਦਸਵੀਂ ਤੇ ਨਾਲ ਹੀ ਆਪਾਂ ਸ਼ਾਪਿੰਗ ਵੀ ਕਰਕੇ ਲੈ ਕੇ ਆਏ ਸੀ, ਉਹ ਵਿਖਾਉਣੀ ਹੈ। ਦਸਵੀਂ ਦੇ ਨਾਲ ਮੱਥਾ ਟੇਕ ਆਏ, ਨਾਲੇ ਸ਼ਾਪਿੰਗ ਕਰੇ। ਕਿਹੜੀ ਕਿਹੜੀ ਚੀਜ਼ ਦੀ ਸ਼ਾਪਿੰਗ ਕਰਕੇ ਆਏ, ਲਓ ਜੀ ਤੁਹਾਨੂੰ ਦਿਖਾਉਣੀ ਹੈ ਮੈਂ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੀ ਇਹਦੇ ਵਿੱਚ ਕੀ ਹੈ। ਮੈਂ ਕਹਿੰਦਾ ਅੱਜ ਇਸ ਤਰ੍ਹਾਂ ਵਿਖਾ ਦਿੰਦੀ ਹਾਂ ਤੁਹਾਨੂੰ ਸਿੰਗਲ ਸਿੰਗਲ ਚੀਜ਼ ਕੱਢ ਕੇ। ਇੱਕ ਤਾਂ ਲੈ ਕੇ ਆਂਦੇ ਆ ਜੀ ਆ, ਕਿਸ ਤਰ੍ਹਾਂ ਦਿਖਾਵਾਂ ਤੁਹਾਨੂੰ ਮੈਂ, ਇਹ ਨਾ ਚਾਦਰ ਲੈ ਕੇ ਆਂਦੀ ਹੈ। ਇਹ ਵਾਲੇ ਡਾਰਕ ਸ਼ੇਡ ਹੀ ਅਸੀਂ ਲੈ ਕੇ ਆਉਂਦੇ ਆ, ਕਿਉਂਕਿ ਤੁਹਾਨੂੰ ਪਤਾ ਆਪਣੇ ਜਬ ਜੋ ਛੋਟਾ ਹੈ, ਸੋ ਕੋਈ ਨਾ ਕੋਈ ਚੀਜ਼ ਡੋਲ ਦਿੰਦਾ। ਸੋ ਲਾਈਟ ਸ਼ੇਡ ਮੈਂ ਜ਼ਿਆਦਾਤਰ ਨਹੀਂ ਵਿਛਾਉਂਦੀ, ਡਾਰਕ ਕਲਰ ਹੀ ਵਿਛਾਉਂਦੀ ਆ। ਇਸ ਕਰਕੇ ਮੈਂ ਡਾਰਕ ਕਲਰ ਦੇ ਆਪਾਂ ਲੈ ਕੇ ਆਂਦੀ ਆ, ਲਾਸਟਿਕ ਵਾਲੀ ਲੈ ਕੇ ਆਂਦੀ ਹੈ, ਠੀਕ ਹੈ ਜੀ। ਲਾਈ ਕਲਰ ਤਾਂ ਪਤਾ ਆਪਾਂ ਨੂੰ ਵੀ ਲਾਈਟ ਸੋਹਣੇ ਲੱਗਦੇ ਆ, ਬਟ ਬੱਚੇ ਜਿੱਥੇ ਛੋਟੇ ਉਹਨਾਂ ਉੱਥੇ ਫਿੱਕੇ ਕਲਰ ਕੰਮ ਨਹੀਂ ਕਰਦੇ ਹੁੰਦੇ। ਸੋ ਇਸ ਕਰਕੇ ਨਾ ਬਰਾਊਨ ਜਿਹੇ ਸ਼ੇਡ ਦੀ ਚਾਦਰ ਲਿਆਂਦੀ ਇੱਕ। ਇਹਦੇ 'ਚ ਦਿਖਾਵਾਂ ਕੀ ਹੈ। ਨੈਕਸਟ ਹੈਗੇ ਆ ਮੰਜਿਆਂ ਦੇ ਕਵਰ ਲਿਆਂਦੇ ਦੋ, ਆਹ ਵਾਲੇ ਮੰਜਿਆਂ ਦੇ ਕਵਰ ਲਿਆਂਦੇ ਦੋ, ਠੀਕ ਹੈ ਜੀ। ਐਂਡ ਆਹ ਹੋ ਗਏ ਦੋਨੋਂ। ਐਂਡ ਉਸ ਤੋਂ ਬਾਅਦ ਇਹ 'ਚ ਕੀ ਕੁਛ ਲਿਆਂਦਾ ਉਹ ਵੀ ਦਿਖਾ ਦਿੰਦੇ ਤੁਹਾਨੂੰ। ਲੱਗਦੇ ਆ ਸਾਰਾ ਸਾਰਾ ਕੁਛ ਦਿਖਾ ਦਿੰਦੇ। ਮੈਂ ਕਿਹਾ ਲੱਗਦੇ ਆ ਤੁਹਾਨੂੰ ਸਾਰਾ ਕੁਛ ਦਿਖਾ ਦਿੰਦੇ ਆ। ਲਓ ਜੀ, ਆਹ ਲਿਆਂਦੇ ਹੈਗੇ ਆ ਬਰਫ ਵਾਲੇ ਡੋਂਗੇ। ਇਹ ਨਾ ਤਿੰਨ ਲਿਆਂਦੇ, ਇੱਕ ਪਤਾ ਨਹੀਂ ਕਿੱਧਰ ਗਿਆ, ਕਿ ਇਹਦੇ ਵਿੱਚ ਹੀ ਵੇਖਾਂ, ਆਹ ਵਿੱਚ ਹੀ ਆ। ਤਿੰਨ ਬਰਫ ਵਾਲੇ ਡੋਂਗੇ ਲਿਆਂਦੇ ਆ ਸਮਾਲ ਸਾਈਜ਼ ਦੇ। ਇੱਕ ਸਮਾਲ ਜਿਹਾ ਕੰਟੇਨਰ ਲਿਆਂਦਾ ਕੰਚ ਦਾ, ਠੀਕ ਹੈ ਜੀ। ਐਂਡ ਦੋ ਲਿਆਂਦੀਆਂ ਫੋਨ ਪਏ ਇੱਧਰ। ਆਹ ਦੋ ਕਰਦਾ ਲੈ ਕੇ ਆਂਦੀਆਂ ਨੇ ਨਵੀਆਂ। ਕਰਦਾ ਜਿੰਨੀਆਂ ਮਰਜ਼ੀ ਲਿਆਓ, ਹਰੇਕ ਘਰ ਦੇ ਵਿੱਚ ਇੱਦਾਂ ਹੀ ਹੋਊਗਾ ਮੇਰੇ ਹਿਸਾਬ ਨਾਲ ਤਾਂ। ਕਰਦਾ ਜਿੰਨੀਆਂ ਮਰਜ਼ੀ ਲਿਆਓ ਤੇ ਫਿਰ ਵੀ ਥੋੜ੍ਹੀਆਂ ਲੱਗਦੀਆਂ ਨੇ। ਇਹ ਲਿਆਂਦੇ ਆ ਆਈਸਕ੍ਰੀਮ ਜਮਾਉਣ ਵਾਲੇ, ਦੋ ਲਿਆਂਦੇ, ਇੱਕ ਬਾਹਰ ਪਿਆ ਹੈਗਾ, ਇੱਕ ਆਹ ਵਾਲਾ ਲਿਆਂਦਾ ਹੈਗਾ, ਐਂਡ ਇੱਕ ਆਹ ਗਲਾਸ ਲਿਆਂਦਾ ਤਾਂਬੇ ਦਾ।
ਤਾਂਬੇ ਦੇ ਗਲਾਸ ਦਾ ਮੈਨੂੰ ਬਹੁਤ ਸ਼ੌਂਕ ਸੀ, ਕਿਉਂਕਿ ਜੱਗ ਤਾਂ ਹੈਗਾ ਆਪਣੇ ਘਰ, ਤੇ ਮੈਂ ਗਲਾਸ ਲਿਆਂਦਾ ਇੱਕ ਆਹ। ਐਂਡ ਇੱਕ ਕਿੱਧਰ ਗਿਆ? ਇੱਕ ਮੈਂ ਕੱਪ ਵੀ ਲੈ ਕੇ ਆਈ ਹਾਂ ਆਪਦਾ ਨਵਾਂ ਕੱਪ, ਮੈਨੂੰ ਲੱਗਦਾ ਕਿਚਨ 'ਚ ਚਲਾ ਗਿਆ ਹੋਊਗਾ ਸ਼ਾਇਦ। ਕੱਪ ਲੈ ਕੇ ਆਈ ਇੱਕ, ਕਿਚਨ 'ਚ ਚਲਾ ਗਿਆ। ਆਹ ਤਾਂ ਲਿਆਂਦੀ ਭਾਂਡੇ ਵਾਲੀ ਦੁਕਾਨ ਤੋਂ ਸ਼ਾਪਿੰਗ ਕਰੀ ਆਪਾਂ ਇੰਨੀ ਕੁ। ਇਹ ਪਤਾ ਨਹੀਂ ਮੈਨੂੰ ਕਿੰਨੇ ਕੁ, ਇਹ ਸਾਰਾ ਸਮਾਨ ਸਾਢੇ ਕੁ ਛੇ ਸੌ ਦਾ ਸਮਾਨ ਲਿਆਂਦਾ। ਇੱਕ ਵਿੱਚ ਕੱਪ ਵੀ ਲਿਆਂਦਾ ਮੈਂ ਆਪਦਾ, ਚਾਹ ਪੀਣ ਨਾਲ ਟੁੱਟ ਗਿਆ ਸੀ ਨਾ, ਨਵਾਂ ਲੈ ਕੇ ਆਈ ਹਾਂ, ਉਸੇ ਤਰ੍ਹਾਂ ਦੀ ਲੈ ਕੇ ਆਈ ਹਾਂ ਕਿਉਂਕਿ ਉਹ ਮੇਰਾ ਫੇਵਰੇਟ ਸੀ। ਠੀਕ ਹੈ ਜੀ। ਤੇ ਆਹ ਇੰਨੀ ਸ਼ੋਪਿੰਗ ਆ ਲਿਆਂਦੀ ਆ ਤੇ ਮੰਜਿਆਂ ਦੇ ਕਵਰ ਹੋ ਗਏ। ਲਓ ਜੀ, ਆਪਾਂ ਸਮਾਨ ਧਰਦੇ ਆ ਇਹਨੂੰ ਕਿਚਨ ਦੇ ਵਿੱਚ। ਤੇ ਦੱਸਿਓ ਜੇ ਸ਼ਾਪਿੰਗ ਕਿੱਦਾਂ ਦੀ ਲੱਗੀ। ਹਲਕੀ ਫੁਲਕੀ ਸ਼ਾਪਿੰਗ ਕਰਦੀ ਹੁੰਦੀ ਜਿਹੜੀ ਦੀ ਨੀਡ ਹੁੰਦੀ ਆ। ਤੇ ਕੰਟੇਨਰ ਕੰਚ ਵਾਲਾ ਕਿੰਨਾ ਸੋਹਣਾ ਨਾ, ਨਿੱਕਾ ਜਿਹਾ। ਤੇ ਸਬਜ਼ੀ ਅਜੇ ਆਪਾਂ ਧਰਨੀ ਆ। ਕਰੀਮ ਬਣਾਓ, ਜੋ ਆਈਆਂ ਨੇ ਆ ਫੜ ਕੇ ਬੈਠਾ, ਆਈਸਕ੍ਰੀਮ ਬਣਾਓ ਬੇਟਾ, ਇਹ ਬਣਾ ਕੇ ਰੱਖ ਦੂੰਗੀ ਅੱਜ। ਲਓ ਜੀ, ਆਈਸਕ੍ਰੀਮ ਦੇ ਮਗਰ ਪੈ ਗਿਆ ਮੁੰਡਾ। ਲਓ ਜੀ, ਕੰਟੇਨਰ ਧਰਤਾ। ਮੈਂ ਉਹਦੇ ਕਾਚੂ ਬਣਾਵਾਂਗੇ ਬੇਟਾ।
ਨਹੀਂ ਬਾਬਾ ਪਾਲਾ
ਹੈਂ,
ਤੇ ਸਾਨੂੰ
ਦੋ ਸੀਜ਼ਰ, ਸੀਜ਼ਰ ਨਹੀਂ, ਨਾਈਫ।
ਨੋਈ ਦਾਦਾ
ਲਓ ਜੀ,
ਨੋਈ ਦਾਦਾ ਸਾਦੋ
ਦਿਖਾ ਤਾਂ ਦਿੱਤੀ ਤੈਨੂੰ।
ਨਹੀਂ ਸਹੀ।
ਤਾਂ ਮੇਰਾ ਗਲਾਸ ਆ ਬੇਟਾ, ਗਲਾਸ ਨੂੰ ਕਰ ਦਈਏ ਵਾਸ਼, ਯੂਜ਼ ਕਰਨ ਵਾਸਤੇ।
ਨਵੀਂ ਦਾਦੂ ਤੇ ਤੇ
ਹੈ ਸਾਂਭਤੀਆਂ ਬੇਟਾ ਮੈਂ।
ਨਵੀਂ ਦਾਦੂ।
ਲਓ ਜੀ, ਆਪਾਂ ਚੱਲਦੇ ਆ। ਮੈਂ ਗਲਾਸ ਧੋ ਕੇ ਅੰਦਰ ਪਾਣੀ ਪੀਣੀ ਹੁੰਦੀ ਹੈ ਮੈਂ। ਮੌਸਮ ਦੇਖੋ, ਇੰਨੀ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੁਹਾਨੂੰ ਮੈਂ ਦਿਖਾਉਣੀ ਆ ਕੱਪ ਆਪਦਾ, ਉਹਦੇ ਨਾਲ ਦਾ ਹੀ ਆ ਇਹ, ਇਹਦੇ ਨਾਲ ਦਾ। ਉਹ ਵਾਈਟ ਸੀ, ਬਿਲਕੁਲ ਪਲੇਨ ਸੀ, ਬਟ ਇਹ ਜਿਹੜਾ, ਲਓ ਜੀ, ਆਪਣਾ ਨਿਊ ਕੱਪ ਆ ਗਿਆ। ਕੱਪ ਬਿਨਾਂ ਨਹੀਂ ਸਰਦਾ ਸੀ ਮੇਰਾ ਕੱਪ ਨਾ ਐ ਤਾਂ। ਲਓ ਜੀ, ਆਪਾਂ ਪੇਠੇ ਸਬਜ਼ੀ ਧਰਦੇ ਆ। ਟਾਈਮ ਬਹੁਤ ਜ਼ਿਆਦਾ ਹੋ ਗਿਆ ਅੱਜ, ਲੇਟ ਹੀ ਹੋ ਗਿਆ। ਮੈਨੂੰ ਚੱਕਰ ਜਿਹੇ ਆਈ ਜਾਂਦੇ ਅੱਜ। ਮੈਂ ਦਵਾਈ ਨਹੀਂ ਖਾਧੀ ਸਵੇਰੇ ਅੱਜ, ਤੇ ਹੁਣ ਮੈਨੂੰ ਨਾ ਚੱਕਰ ਜਿਹੇ ਆਈ ਜਾਂਦੇ ਸੀ, ਮੈਂ ਤਾਂ ਹੀ ਲੇਟ ਹੋ ਗਈ ਅੱਜ, ਸਬਜ਼ੀ ਤੋਂ ਲੇਟ ਹੋ ਗਈ ਅੱਜ ਮੈਂ। ਲਓ ਜੀ, ਆਪਾਂ ਪੇਠੇ ਦੀ ਧਰਦੇ ਸਬਜ਼ੀ। ਠੀਕ ਹੈ ਜੀ, ਪੇਠਾ ਆ ਗਿਆ ਆਪਣਾ। ਪੇਠਾ ਕਈਆਂ ਨੂੰ ਇਹਨੂੰ ਕੱਦੂ ਕਹਿੰਦੇ ਨੇ, ਕਈ ਪਾਸੇ ਇਹਨੂੰ ਕੀ ਕਹਿੰਦੇ ਦੱਸਿਆ ਸੀ ਉਦੋਂ ਤੁਹਾਨੂੰ ਅਲੱਗ-ਅਲੱਗ। ਇਸ ਇਹਦਾ ਨਾਮ ਬਾਹਲਾ ਅਜੀਬ ਜਿਹਾ, ਕਈ ਇਹਨੂੰ ਕੱਦੂ ਕਹਿੰਦੇ ਨੇ, ਆਪਾਂ ਕੱਦੂ ਨੂੰ ਕੱਦੂ ਕਹਿੰਦੇ ਨਾ, ਪੇਠੇ ਨੂੰ ਕੱਦੂ ਕਹਿੰਦੇ ਨੇ। ਐਂਡ ਇਹਨੂੰ ਹੋਰ ਵੀ ਇੱਕ ਦੱਸਿਆ ਸੀ ਪਿਛਲੀ ਚ, ਹਲਵਾ। ਹਲਵਾ, ਕੱਦੂ, ਆਪਣੇ ਪੇਠਾ। ਓਰੀਜਨਲ ਚ ਵੈਸੇ ਪੇਠਾ ਹੀ ਹੁੰਦਾ, ਵੈਸੇ ਕੱਦੂ ਕੱਦੂ ਹੁੰਦਾ ਹਨਾ। ਜੇ ਹੁਣ ਆਪਾਂ ਮੇਰੀ ਗੱਲ ਸੁਣਦੇ, ਆਪਾਂ ਇਹਨੂੰ ਕੱਦੂ ਕਹਾਂਗੇ ਤੇ ਕੱਦੂ ਨੂੰ ਫਿਰ ਕੀ ਕਹਾਂਗੇ ਆਪਾਂ, ਇਹ ਸੋਚੋ। ਸੋ ਮੇਰੇ ਅਕੋਰਡਿੰਗ ਇਹ ਪੇਠਾ ਹੀ ਹੁੰਦਾ। ਲਓ ਜੀ, ਤੇਲ ਹੋ ਗਿਆ ਗਰਮ, ਹਿੰਗ ਪਾਵਾਂਗੇ।
ਹਿੰਗ ਮੈਂ ਘੱਟ ਇਸਤੇਮਾਲ ਕਰਦੀ, ਮੈਨੂੰ ਸਮੈਲ ਜਿਹੀ ਆਉਂਦੀ, ਸਮੈਲ ਜਿਹੀ ਚੜ੍ਹਦੀ ਹੈ, ਘੱਟ ਇਸਤੇਮਾਲ ਕਰਦੀ। ਪਾਉਂਦੀ ਤਾਂ ਹੈ ਬਟ ਘੱਟ ਪਾਉਂਦੀ ਆ। ਲਓ ਜੀ, ਦੂਸਰੇ ਨੰਬਰ ਤੇ ਜੀਰਾ, ਨਮਕ ਪਾਤਾ ਤੇ ਪੇਠਾ ਦਿੱਤਾ ਆਪਾਂ ਧਰ। ਲਓ ਜੀ, ਇਹਨੂੰ ਢੱਕ ਦਿੰਦੇ ਆਪਾਂ। ਲਓ ਜੀ, ਪੇਠਾ ਦਿੱਤਾ ਧਰ। ਸੂਟ ਮੈਂ ਲਾਹਿਆ ਨਹੀਂ ਆ ਕੇ, ਮੈਂ ਕਿਹਾ ਸ਼ਾਮ ਨੂੰ ਹੀ ਚੇਂਜ ਕਰਾਂਗੇ। ਆਹ ਚੁੰਨੀ ਮੈਂ ਘਰੋਂ ਲਾ ਲਈ ਸੀ, ਆਹ ਵਾਲੀ ਲੈਸ ਲਾਈ ਸੀ ਜਿਹੜਾ ਉਦੋਂ ਲਿਆਂਦਾ ਸੀ ਸੂਟ। ਐਂਡ ਤੇ ਮੈਂ ਹੁਣ ਸੂਟ ਬਦਲਾਂਗੀ, ਨਾਈਟ ਸੂਟ ਪਾਵਾਂਗੇ, ਲੋਅਰ ਟੀ-ਸ਼ਰਟ ਤੇ ਸਾਹ ਆ ਜਾਊਗਾ ਹਨਾ। ਲਓ ਜੀ, ਸਬਜ਼ੀ ਦਿੱਤੀ ਧਰ ਤੇ ਅੱਜ ਆਪਾਂ ਹੋ ਗਏ ਲੇਟ ਕੰਮ ਤੋਂ। ਅੱਗੇ ਨਾ ਛੇ ਸਬਜ਼ੀ ਲੰਚ 'ਚ ਬਣਾ ਲਈ ਤੇ ਅੱਜ ਮੈਂ ਠੀਕ ਨਹੀਂ ਸੀ, ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ। ਤੇ ਹੁਣ ਆਪਾਂ ਨਾ ਠੰਡੀ ਠੰਡੀ ਹਵਾ ਚੈੱਕ ਕਰੋ, ਵੈਦਰ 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 ਬਹੁਤ ਸੋਹਣਾ ਹੋਇਆ ਪਿਆ ਅੱਜ। ਹਲਕੀ ਜਿਹੀ ਹਨੇਰੀ ਆਈ ਸੀ, ਹਲਕਾ ਜਿਹਾ ਮੀਂਹ ਆਇਆ ਸੀ, ਦੇਖੋ ਹਨਾ, ਹਾਂ ਦੇਖੋ ਰੇਨ ਕਰਕੇ ਤੇ ਮੌਸਮ ਬਹੁਤ ਠੰਡਾ। ਚਲੋ ਜੀ, ਮੌਸਮ ਸੱਚੀ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਤੇ ਸਵੈਟ ਮੈਨੂੰ ਫਿਰ ਵੀ ਆ ਰਿਹਾ, ਦੇਖੋ ਸਵੈਟ ਮੈਨੂੰ ਫਿਰ ਵੀ ਆ ਰਿਹਾ, ਚਾਹੇ ਮੌਸਮ ਠੰਡਾ ਹੀ ਆ। ਤੇ ਚਲੋ ਜੀ, ਤੇ ਅੱਜ ਤਾਂ ਮੌਸਮ ਬਹੁਤ ਸੋਹਣਾ ਰਿਹਾ। ਐਂਡ ਅੱਜ ਬਸ ਸੁਬਾਹ ਦੇ ਵਲੌਗ ਉਹੀ ਸ਼ੂਟ ਕੀਤਾ, ਦਸਵੀਂ ਤੇ ਗਏ ਸੀ ਐਂਡ ਉਸ ਤੋਂ ਆ ਕੇ ਬਸ ਰੈਸਟ ਕੀਤੀ ਤੇ ਲੰਚ 'ਚ ਵੀ ਅੱਜ ਬਸ ਹਲਕਾ ਫੁਲਕਾ ਹੀ ਖਾਧਾ ਵਾਲਾ, ਰੋਟੀ ਵਗੈਰਾ ਨਹੀਂ ਖਾਧੀ। ਐਂਡ ਉਸ ਤੋਂ ਬਾਅਦ ਸ਼ਾਮੀ ਟਿਊਸ਼ਨ ਪੜ੍ਹਾ ਕੇ ਤੇ ਹੁਣ ਵਲੌਗ ਦੀ ਸਟਾਰਟਿੰਗ ਕੀਤੀ। ਤੇ ਅੱਜ ਸ਼ਾਪਿੰਗ ਵੀ ਧਿਆਨ ਵਧੀਆ ਤਰੀਕੇ ਨਾਲ ਤੁਹਾਨੂੰ ਨਹੀਂ ਦਿਖਾਈ ਗਈ, ਸੌਰੀ। ਤੇ ਮੈਂ ਬਸ ਮੋਟੀ ਮੋਟੀ ਦਿਖਾਤੀ ਤੁਹਾਨੂੰ, ਸਮਝ ਲਓ ਨਾ ਦਿਖਾਈ ਵਾਂਗੂ ਨਹੀਂ ਛੱਡੀ, ਬਟ ਦਿਖਾਤੀ ਹੈ, ਬਟ ਹਲਕੀ ਫੁਲਕੀ ਮਤਲਬ ਸਾਰੀ ਦਿਖਾਤੀਆਂ ਚੀਜ਼ਾਂ ਤੁਹਾਨੂੰ, ਬਟ ਤਰੀਕੇ ਜਿਹੇ ਨਾਲ ਨਹੀਂ ਦਿਖਾਈਆਂ ਜਿਵੇਂ ਅੱਗੇ ਵਧੀਆ ਤਰੀਕੇ ਨਾਲ ਵਿਖਾਉਂਦੀ ਹਾਂ। ਹੋਪ ਕਰਾਂਗੇ ਤੁਹਾਨੂੰ ਸਾਰੀਆਂ ਦਿਖ ਦੁੱਖ ਗਈਆਂ ਹੋਣਗੀਆਂ ਸਾਰੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਬਾਏ ਕਰਕੇ ਲਿਆਏ ਆ। ਤਬੀਅਤ ਠੀਕ ਨਹੀਂ ਹੈਗੀ ਅੱਜ, ਹਲਕੀ ਫੁਲਕੀ, ਫਿਰ ਵੀ ਮੈਂ ਵਲੌਗ ਰੈਡੀ ਕਰ ਲਿਆ ਤੁਹਾਡੇ ਲਈ ਤੇ ਆਸ ਕਰਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ ਮੇਰਾ ਵਲੌਗ ਅੱਜ ਦਾ। ਤੇ ਬਾਕੀ ਕੰਮ ਵੀ ਲੇਟ ਹੋ ਗਿਆ, ਤਬੀਅਤ ਮੇਰੀ ਨਾ ਬਿਲਕੁਲ ਸਹੀ ਨਹੀਂ, ਸਬਜ਼ੀ ਬਹੁਤ ਲੇਟ ਧਰਨ ਲੱਗੀ ਅੱਜ ਮੈਂ। ਮੈਨੂੰ ਨਾ ਨੀਂਦ ਆਈ ਜਾਂਦੀ, ਸਹੀ ਦੱਸਾਂ ਤੁਹਾਨੂੰ ਮੈਂ, ਮੈਨੂੰ ਆਈ ਜਾਂਦੀ ਨੀਂਦ ਸਦੇਹਾ ਹੀ ਅੱਜ, ਪਤਾ ਨਹੀਂ ਕਿਉਂ। ਦਵਾਈ ਲਈ ਆ ਮੈਂ ਹੁਣ, ਤੇ ਸਵੇਰੇ ਅੱਜ ਦਵਾਈ ਨਹੀਂ ਲਈ ਮੈਂ, ਦਵਾਈ ਲਈ ਆ ਮੈਂ ਹੁਣ ਤੇ ਮੈਨੂੰ ਚੜੀ ਜਾਂਦੀ ਹੈ ਨੀਂਦ। ਬਸ ਠੀਕ ਹੈ, ਤਾਂ ਹੁਣੇ ਸੋ ਜਾ। ਐਂਡ ਚਲੋ ਜੀ, ਇੱਧਰ ਸਬਜ਼ੀ ਲਓ ਜੀ, ਮਸਾਲੇ ਪਾਤੇ ਆਪਾਂ ਇਹਦੇ ਵਿੱਚ। ਹੋਰ ਜੀ ਇਹ 'ਚ ਖੰਡ ਪਾ ਦਈਏ, ਫਿਰ ਆਪੇ ਬਣੀ ਜਾਊਗੀ ਨਾ, ਖੰਡ ਪਾ ਦਈਏ। ਲਓ ਜੀ, ਆਪਣੇ ਕੋਲ ਗੁੜ ਵੀ ਪਿਆ ਵੈਸੇ ਤਾਂ ਲਿਆਂਦਾ ਸੀ ਤੇ, ਬਟ ਆਪਾਂ ਗੁੜ ਨਹੀਂ ਪਾਉਣਾ, ਗੁੜ ਨਹੀਂ ਪਾਉਂਦੇ ਆਪਾਂ, ਆਪਾਂ ਖੰਡ ਹੀ ਪਾਵਾਂਗੇ। ਲਓ ਜੀ, ਗੁੜ ਨਹੀਂ ਪਾਇਆ ਮੈਂ, ਖੰਡ ਹੀ ਪਾ ਦੇ। ਚਲੋ ਜੀ, ਮੈਂ ਕਰਦੀ ਹਾਂ ਰੈਸਟ, ਬਿਲਕੁਲ ਵੀ ਠੀਕ ਨਹੀਂ। ਤੇ ਮਿਲਦੇ ਆ ਫਿਰ ਤੁਹਾਨੂੰ ਕੱਲ ਨਵੇਂ ਵਲੌਗ ਦੇ ਨਾਲ। ਛੋਟਾ ਜਿਹਾ ਵਲੌਗ ਤਾਂ ਬਣ ਹੀ ਗਿਆ ਹੋਊਗਾ। ਕੱਲ ਨੂੰ ਮਿਲਦੇ ਨਵੇਂ ਵਲੌਗ ਦੇ ਨਾਲ। ਚਲੋ ਜੀ, ਰੱਬ ਰਾਖਾ, ਬਾਏ ਬਾਏ।